ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ Sanjna ki duniya 'ਚ ਤੁਹਾਡੇ ਨਾਲ ਤੁਹਾਡਾ ਸਾਰੇ ਭੈਣ ਭ- ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਬਿਲਕੁਲ ਠੀਕ ਠਾਕ ਹੈ, ਤੰਦਰੁਸਤੀ ਹੈ। ਪ੍ਰਮਾਤਮਾ ਤੁਹਾਡੀ ਵੀ ਤੰਦਰੁਸਤੀ ਪ੍ਰਮਾਤਮਾ ਤੋਂ ਮੰਗਦੇ ਹਾਂ। ਤੇ ਬਾਕੀ ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਹਾਂ ਬੈੱਡ ਸ਼ੀਟ ਤੋਂ। ਇਹ ਬੈੱਡ ਸ਼ੀਟ ਹੈਗੀ ਹੈ ਜੀ ਖੱਦਰ ਕੇਸਮੈਂਟ ਦੀ, ਸਚਦੇਵਾ ਰਿਚ ਲੁੱਕ ਦੀ। ਪਰ ਮੈਂ ਹੁਣ ਆ- ਬਹੁਤ ਭੈਣਾਂ ਦੀ ਰਿਕੁਆਇਰਮੈਂਟ ਮੈਨੂੰ ਆਉਂਦੀ ਹੈ ਕਿ ਤੁਸੀਂ ਸਾਨੂੰ ਸਚਦੇਵਾ ਰਿਚ ਲੁੱਕ ਦੀਆਂ ਬੈੱਡ ਸ਼ੀਟਾਂ ਦੋ ਲਿਆ ਕੇ ਦੋ, ਲਿਆ ਕੇ ਦੋ। ਪਰ ਮੈਂ ਕਿਉਂ ਨਹੀਂ ਲੈ ਕੇ ਆ ਰਹੀ ਹੈਗੀ? ਮੈਂ ਮਹਿੰਗੀਆਂ ਲੈ ਕੇ ਆ ਰਹੀ ਹਾਂ, ਲੇਕਿਨ ਵਧੀਆ ਲੈ ਕੇ ਆ ਰਹੀ ਹਾਂ। ਇੰਨੇ ਜ਼ਿਆਦਾ ਥਰਡ ਕਲਾਸ ਕਲਰ ਆਉਣ ਲੱਗ ਗਏ ਨਾ, ਪਰ ਮੇਰੇ ਕੋਲ ਇੱਕ ਪੀਸ ਪਿਆ ਸੀ। ਇਹਦੀ ਬਹੁਤ ਲੰਬੀ ਕਹਾਣੀ ਹੈ, ਪੀਸ ਮੇਰੇ ਕੋਲ ਕਿਉਂ ਬਚਿਆ, ਪਰ ਬਲੌਗ ਬਹੁਤ ਲੰਬਾ ਚਲਾ ਜਾਏਗਾ, ਇਸ ਕਰਕੇ ਮੈਂ ਇੰਨਾ ਲੰਬਾ ਬਲੌਗ ਨਹੀਂ ਬਣਾਉਂਗੀ। ਪਰ ਦੇਖੋ ਤੁਸੀਂ ਆਪੇ ਦੇਖੋ, ਸਿਰਫ ਅਜੇ ਇਹਦੇ 'ਚ ਇੱਕ ਧੋ ਪਾਈ ਆ, ਸ਼ਾਇਦ ਤੁਹਾਨੂੰ ਤਾਂ ਕਲੀਅਰ ਹੀ ਆ ਰਹੀ ਹੋਊਗੀ, ਪਰ ਮੈਨੂੰ ਨੈਚੁਰਲੀ ਦੇਖਣ ਦੇ ਵਿੱਚ ਨਾ ਕਲਰ ਇਹਨਾਂ ਨਾਲ ਇੰਨਾ ਜ਼ਿਆਦਾ ਫੇਡ ਹੋ ਗਿਆ। ਇਸ ਕਰਕੇ ਇਹ ਵਾਲੀ ਬੈੱਡ ਸ਼ੀਟਾਂ ਔਰ ਫਸਟ ਵਾਰੀ ਵਿਛਾ ਰਹੀ ਹਾਂ, ਪਰ ਮੈਂ ਵਾਸ਼ ਕਰਕੇ ਵਿਛਾਨੀ ਹੁੰਦੀ ਹਾਂ। ਕਲਰ ਖਰਾਬ ਆਉਣ ਲੱਗ ਗਏ, ਇਸ ਕਰਕੇ ਬੰਦ ਕਰਤੀ। ਵਧੀਆ ਬੈੱਡ ਸ਼ੀਟਾਂ ਹੀ ਸੇਲ ਕਰਦੇ ਆ, ਕੋਸਟਲੀ ਹੁੰਦੀਆਂ ਲੇਕਿਨ ਵਧੀਆ ਹੁੰਦੀਆਂ ਜੀ, ਠੀਕ ਹੈ। ਮੈਂ ਆਪਣੇ ਤੇ ਹੀ ਖੁਦ ਗੱਲ ਲੈ ਕੇ ਆ ਰਹੀ ਕਿ ਵਧੀਆ ਨਹੀਂ ਆ ਰਹੀ ਹੈਗੀ ਸਚਦੇਵਾ ਰਿਚ ਲੁੱਕ ਦੀ। ਪਹਿਲਾਂ ਬਹੁਤ ਸੋਹਣੀ ਆਉਂਦੀ ਸੀ, ਇਹੋ ਜਿਹੇ ਡਿਜ਼ਾਈਨ ਆਉਂਦੇ ਇਹੋ ਜਿਹੇ ਡਿਜ਼ਾਈਨ ਆਉਂਦੇ ਹੁੰਦੇ ਸੀ ਪਹਿਲਾਂ ਸਚਦੇਵਾ ਰਿਚ ਲੁੱਕ ਦੇ, ਜਿਹੜੀਆਂ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਬੈੱਡ ਸ਼ੀਟਾਂ ਨੂੰ ਵੀ ਪਿੱਛੇ ਗੇਰਦੀਆਂ ਸੀ। ਬੜੇ ਪਿਆਰੇ ਕਲਰ ਆਉਂਦੇ ਸੀ, ਪਰ ਹੁਣ ਨਹੀਂ ਆਉਂਦੇ ਹੈਗੇ। ਹੁਣ ਬਿਲਕੁਲ ਥਰਡ ਕਲਾਸ ਕਲਰ, ਬਿਲਕੁਲ ਬੇਕਾਰ ਮਾਲ ਆਉਣ ਲੱਗ ਗਿਆ। ਮੈंने ਸਚਦੇਵਾ ਰਿਚ ਲੁੱਕ ਬਿਲਕੁਲ ਬੰਦ ਕਰਤੀ ਸੇਲ ਕਰਨੀ, ਠੀਕ ਹੈ ਜੀ। ਹੁਣ ਵਧੀਆ ਕਰਦੇ ਆ, ਪਰ ਕੋਸਟਲੀ ਹੁੰਦੀ ਹੈ, ਲੇਕਿਨ ਕਰਦੇ ਵਧੀਆ।
आप सब आज सारे दिन मैं मम्मी से व्लॉग करती नहीं होनी और ना मुझसे हुआ। मेरा थोड़ा सा वर्क पड़ा था, मैंने वो कंप्लीट करा क्योंकि आज मैंने छुट्टी भी ली थी इसी कारण, काम कंप्लीट करने कारण। तो इतना अच्छा हो रहा है, वाह, पूरी एस्थेटिक्स, वाइट एस्थेटिक्स जैसी। और मून भी आ गया, मून पर। सो गाइज़, अगर आपको हमारा आज का व्लॉग अच्छा लगा हो तो लाइक कर देना, कमेंट कर देना और सब्सक्राइब करके भी ज़रूर बताना कैसा लगा। बाय बाय। नहीं, सब्सक्राइब करके नहीं, कमेंट करके बताना आपको आज का व्लॉग कैसा लगा होगा। I hope आप सबको अच्छा लगा होगा, सिंपल सा व्लॉग। Bye bye.